ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਨਾ ਮੇਲੇ ਵਾਲੇ ਪਿੰਡ ਪਹੁੰਚਿਆ। ਸਪੈਸ਼ਲ ਫਰਮਾਇਸ਼ ਆ ਬਾਈ ਦੀ, ਕਹਿੰਦਾ ਇਹ ਗੱਲ ਜ਼ਰੂਰ ਐਡ ਕਰਨੀ ਵਿੱਚ ਵੀ ਮੇਲੇ ਵਾਲਾ ਪਿੰਡ ਆ। ਪਿੰਡ ਹੈਗਾ ਕਲਾਣਾ, ਤਹਿਸੀਲ ਬੁਢਲਾਡਾ ਤੇ ਜ਼ਿਲ੍ਹਾ ਲੱਗਦਾ ਮਾਨਸਾ। ਮੂਸੇ ਵਾਲੇ ਦਾ ਏਰੀਆ ਵੀ ਆ ਗਿਆ ਇਸ ਏਰੀਏ ਦੇ ਵਿੱਚ। ਨਾਲ ਹੀ ਇਸ ਏਰੀਏ 'ਚ ਜੇ ਗੱਲ ਕਰ ਲਈਏ, ਅਚਾਨਕ ਪਿੰਡ ਆ ਗਿਆ ਲਾਭ ਹੀਰੇ ਦਾ, ਕਿਉਂਕਿ ਦੁਨੀਆ ਜਾਣਦੀ ਆ ਬਾਈ ਨੂੰ। ਤੇ ਆਪਾਂ ਪਹੁੰਚਿਆ ਕਲਾਣਾ ਪਿੰਡ। ਜਾਨਵਰ ਦੋ ਦਿਖਾਵਾਂਗੇ, ਇੱਕ ਝੋਟੀ ਦਿਖਾਵਾਂਗੇ ਮੁਰ੍ਹਾ ਨਸਲ ਦੀ ਤੇ ਇੱਕ ਦਿਖਾਵਾਂਗੇ ਮੱਝ, ਕਿਉਂਕਿ ਮੱਝ ਨੂੰ ਮੈਂ ਤਾਂ ਕਹਿਣਾ ਸੂਆ ਤੀਜਾ ਸੂੰਦੀ ਆ। ਕਈ ਸੱਜਣ ਗਿਲਾ ਕਰਦੇ ਨੇ ਵੀ ਗੁਰੀ ਤੂੰ ਮੱਝਾਂ ਨੂੰ ਕਈ ਵਾਰੀ ਝੋਟੀਆਂ ਆਖ ਦੇਣਾ, ਤਾਂ ਕਰਕੇ ਇਹਨੂੰ ਆਪਾਂ ਨੇ ਮੱਝ ਆਖਿਆ। ਸੂਆ ਸੂਗੀ ਤੀਜਾ ਤੇ ਦਿਨ ਥੋੜੇ ਜਿਹਾ ਕੱਢਦੀ ਆ। ਤੇ ਬਾਕੀ ਆ ਜੋ ਬਾਈ ਨਾਲ ਕਰਾਉਣੇ ਆ ਗੱਲਬਾਤ, ਖੋਲ ਕੇ ਤੋੜ ਕੇ ਦਿਖਾਵਾਂਗੇ ਤੇ ਰੇਟ ਦੀ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ। ਆਜੋ ਜੀ। ਹਾਂਜੀ, ਨਾਮ ਦੱਸ ਦਿਓ ਕੀ ਆਪਣਾ?
ਨਾਮ ਬਾਦਲ ਸਿੰਘ ਬਾਈ।
ਸੁਖਵੀਰ ਹੋਰਾਂ ਦਾ ਤਾਂ ਨਹੀਂ?
ਨਹੀਂ ਨਹੀਂ।
ਅੱਛਾ, ਉਹ ਨਾਮ ਬਾਦਲ ਆ ਵੈਸੇ, ਸਰਨੇਮ ਨਹੀਂ ਹੈਗਾ, ਗੋਤ ਨਹੀਂ ਹੈਗਾ ਬਾਦਲ, ਉਹ ਨਾਮ ਆ ਬਾਈ ਹੋਰਾਂ ਦਾ, ਕਿਤੇ ਵੱਡੇ ਬਾਦਲ ਕਾ ਸਮਝੋ ਸੁਖਵੀਰ ਕੇ ਲਾਣੇ ਚੋਂ।
ਨਹੀਂ, ਉਹਨਾਂ ਚ ਨਹੀਂ ਹੈਗੇ।
ਠੀਕ ਹੈ ਗੱਲ। ਵਪਾਰ ਦਾ ਕੰਮ ਤਾਂ ਨਹੀਂ ਕਰਦੇ?
ਨਾ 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 ਬਾਈ, ਕਰਦੇ।
ਘਰੇਲੂ ਨੇ?
ਹਾਂ ਹਾਂ ਬਾਈ।
ਅੱਜ ਤੋਂ ਸ਼ੁਰੂ ਕਰ ਲੈਣਾ ਇੱਥੋਂ ਆਪਾਂ। ਕਿਹੜਾ ਸੂਆ ਜੀ ਇਹਦਾ?
ਇਹ ਤੀਜਾ ਸੂਆ ਸੂ ਜੀ।
ਤੀਜਾ। ਘਰ ਦੀ ਆ ਜਾਂ ਆਪਾਂ ਕਿਤੋਂ ਲੈ ਕੇ ਆਏ ਸੀ?
ਨਹੀਂ, ਪਹਿਲੇ ਸੂਏ ਲੈ ਕੇ ਆਈ ਸੀ।
ਕਿੰਨਾ ਕੁ ਦੁੱਧ ਪਾਇਆ, ਕਿਹੜੇ ਏਰੀਏ ਚੋਂ ਲੈ ਕੇ ਆਏ ਤੇ?
ਉਦੋਂ ਇਹਨੇ ਬਾਰਾਂ ਤੇਰਾਂ ਲੀਟਰ ਦੁੱਧ ਕੱਢਿਆ ਪਹਿਲੇ ਸੂਏ।
ਦੂਜੇ ਸੂਏ ਕਿੰਨਾ ਕੁ ਪਾਇਆ ਬਾਈ ਜੇ ਗੱਲ ਕਰ ਲਈਏ?
ਦੂਜੇ ਚੌਦਾਂ ਲੀਟਰ।
ਦੂਜੇ ਚੌਦਾਂ ਤੇ ਹੁਣ ਸੂੰਦੀ ਆ ਤੀਜਾ।
ਤੀਜਾ, ਹਾਂਜੀ।
ਦਿਨ ਕਿੰਨੇ ਕੁ ਕੱਢ ਦੂਗੀ?
ਦਿਨ ਇਹਦੇ ਅਜੇ ਹਫਤਾ ਪਿਆ ਜੀ ਦਿਨ ਪੂਰੇ ਹੋਣ ਚ।
ਇੱਕ ਹਫਤਾ। ਹਾਂ, ਖੋਲ ਕੇ ਤੋਰ ਦੋ ਇੱਕ ਵਾਰੀ।
ਹਾਂਜੀ।
ਲੈ ਸੂਆ ਸੂੰਦੀ ਆ ਸੱਜਣੋ ਤੀਜਾ। ਬਾਈ ਕਹਿੰਦਾ ਪਹਿਲੇ ਕੱਢਿਆ ਸਾਢੇ ਬਾਰਾਂ, ਦੂਜੇ ਕੱਢਿਆ ਚੌਦਾਂ ਪੰਦਰਾਂ ਦੇ ਏੜ ਗੇੜ। ਝੋਟੀ ਬਾਈ ਹੋਰੀ ਜਿਵੇਂ ਗੱਲਾਂ ਬਾਤਾਂ ਹੋਈਆਂ ਮੇਰੀਆਂ ਵੀ ਝੋਟੀ ਆਪਾਂ ਲੈ ਕੇ ਆਏ ਹਰਿਆਣੇ ਤੋਂ, ਹੁਸ਼ਿਆਰ ਤੋਂ। ਬਾਕੀ ਬਾਡੀ ਵਾਲੀ ਝੋਟੀ ਆ ਤੇ ਦਿਨ ਹਲੇ ਇੱਕ ਹਫਤਾ ਕੱਢਦੀ ਆ। ਦਿਨ ਪੂਰੇ ਹੋਣ ਚ ਜੇ ਗੱਲ ਕਰ ਲਈਏ ਦੋ ਚਾਰ ਦਿਨ, ਕਿਉਂਕਿ ਉੱਤੇ ਵੀ ਲਿਜਾ ਸਕਦੀ ਆ। ਜਾਨ ਜੂਨ ਝੋਟੀ ਚ ਕਾਫੀ ਆ, ਬਾਡੀ ਬੂਡੀ ਦੀ ਵੀ ਚੰਗੀ ਆ। ਤੇ ਆਰਡਰ ਉਡਰ ਵੀ ਦਿਖਾ ਦੀ ਨੇੜੇ ਲਾ ਕੇ, ਤੇ ਜਦ ਮੁੜੂਗੀ ਉੱਥੋਂ ਬਾਡੀ ਬੂਡੀ ਸਾਰੀ ਮੈਂ ਦਿਖਾ ਦੀ ਇੱਥੋਂ। ਬਾ ਕਮਾ ਲਓ ਜੀ ਇੱਥੋਂ। ਇਸ ਵਾਰੀ ਦੁੱਧ ਕਿੰਨਾ ਕੁ ਪਾ ਸਕਦੀ ਆ ਤੁਹਾਡੇ ਤਜਰਬੇ ਨਾਲ?
ਇਹ ਐਤਕੀ ਪਾ ਸਕਦੇ ਆ ਸੋਲਾਂ ਸਤਾਰਾਂ ਲੀਟਰ।
ਆ ਸੋਲਾਂ ਸਤਾਰਾਂ ਪਾ ਸਕਦੀ ਆ, ਬਾਡੀ ਬੂਡੀ ਚੰਗੀ ਆ ਨਾ।
ਹਾਂਜੀ।
ਸਾਮ ਸੂਮ ਤੇ ਜ਼ੋਰ ਪੂਰਾ ਲਾਇਆ ਹੋਇਆ ਨਾ।
ਪੂਰਾ ਜੀ ਪੂਰਾ।
ਆ ਸਾਮ ਸੂਮ ਤੇ ਬਾਈ ਕਹਿੰਦਾ ਜ਼ੋਰ ਪੂਰਾ ਲਾਇਆ ਤੇ ਨਸਾਂ ਨੂਸਾਂ ਵੀ ਨੇ ਬਾਡੀ ਤੇ। ਤੇ ਉੱਤੋਂ ਦਿਖਾ ਦੇ ਤੇਰਾ ਨਾਂ ਗਹਿਰੀ, ਉੱਤੋਂ ਬਾਡੀ ਬੂਡੀ ਵੀ ਚੌੜੀ ਆ ਮੱਝ ਦੀ ਜੇ ਗੱਲਬਾਤ ਕਰ ਲਈਏ। ਉਹ ਬਾਈ ਥੋੜੀ ਜੀ ਕਾਹਲੀ ਕਰ ਗਿਆ ਮੈਂ, ਕਿਉਂਕਿ ਦਿਨ ਹਲੇ ਨੇ ਕੱਢ ਦੇਣੇ ਨੇ। ਇੱਥੋਂ ਆਰਡਰ ਉਡਰ ਦਿਖਾ ਦੇ, ਆਰਡਰ ਉਡਰ ਵੀ ਚੌੜਾ ਬਣਾਊਗੀ। ਤੇ ਚਬਾਈ ਚਬੂਈ ਦੀ ਕਿਵੇਂ ਆ ਜੀ?
ਚਵਾਈ ਦੀ ਬਾਈ ਇੱਕ ਨੰਬਰ।
ਫੋਕੀ ਚਬਾਈ ਦੀ?
ਜਮਾ।
ਛਰਲਾ ਛਿੱਟਾ ਕੋਈ?
ਨਹੀਂ, ਕੋਈ ਨਹੀਂ, ਗਰੰਟੀ ਹੈ।
ਪੂਰ ਛਿੱਟਾ, ਭਾਰ ਬੋਝ ਸਾਰੇ ਪਾਸਿਓਂ ਗਰੰਟੀ ਆ।
ਜਮਾ, ਕੁਛ ਨਹੀਂ, ਗਰੰਟੀ ਹੈ। ਹਾਂਜੀ ਹਾਂਜੀ।
ਤੇ ਉੱਤੇ ਬਾਡੀ ਦਿਖਾ ਦੇ ਇੱਕ ਵਾਰੀ, ਆਰਡਰ ਉਡਰ ਤੇ ਫੇਰ ਮਾਰ ਦੇ ਤੇਰਾ ਨੂੰ ਗਹਿਰੀ, ਇੱਥੇ ਮਾਰ ਦੇ ਆਰਡਰ ਉਡਰ ਤੇ, ਤੇ ਉੱਤੇ ਬਾਡੀ ਦਿਖਾ ਦੇ ਤੇ ਅਗਲੇ ਬੰਨੇ ਵੀ ਦਿਖਾ ਦੇ ਆਰਡਰ ਇਹਦਾ। ਬਾਡੀ ਬੂਡੀ ਦੀ ਪੂਰੀ ਚੜਾਈ ਚ ਆ ਗਈ, ਜਿਵੇਂ ਆਪਾਂ ਅਕਸਰ ਤੁਹਾਨੂੰ ਦੱਸਦਾ ਹੁੰਦਾ ਵੀ ਇੱਕ ਦਮਾਨ ਬੈੱਡ ਜਿੰਨੀ ਚੌੜੀ ਝੋਟੀ ਆ, ਉਹ ਗੱਲਬਾਤ ਹੈ ਇਹਦੀ। ਤੇ ਹੈਗੀ ਘਰੇਲੂ ਸੱਜਣਾ ਕੋਲੇ ਆ ਕੋਈ ਬਾਈ ਹੋਰਾਂ ਦਾ ਜੇ ਗੱਲਬਾਤ ਕਰ ਲਈਏ ਸੱਜਣੋਂ, ਵਪਾਰ ਦਾ ਕੰਮ ਨਹੀਂ ਹੈਗਾ। ਇੱਥੋਂ ਅਗਲੇ ਬੰਨੇ ਦਿਖਾ ਦੀ, ਕਿਉਂਕਿ ਅਗਲੇ ਬੰਨੇ ਆਰਡਰ ਇਹਨੇ ਪੂਰਾ ਹਜੇ ਪ੍ਰੋਪਰ ਤਿਆਰ ਕਰਨਾ। ਦਿਨ ਜਿਵੇਂ ਦੱਸਿਆ ਬਾਈ ਨੇ ਵੀ ਇੱਕ ਹਫਤਾ ਕੱਢ ਦੂਗੀ। ਆਰਡਰ ਬਣਾਉਂਦੀ ਕਿੰਨੀ ਕਾ ਬਾਈ ਤਿਆਰੀ ਤੇ ਆ ਕੇ?
ਬਹੁਤ ਬਹੁਤ ਭਾਰੀ ਜੀ।
ਪੂਰਾ ਚੌੜਾ ਆਰਡਰ ਤਿਆਰ ਕਰ ਲਾਂਗੇ।
ਪੂਰਾ ਮਾਂਗਰ ਕੱਢੂ ਪੂਰਾ ਤਾਹਾਂ ਤੱਕ ਉੱਪਰ ਤੱਕ ਜੀ।
ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਤਾਂ ਜੀ ਫੋਨ ਤੇ ਗੱਲ ਕਰਾਂਗੇ, ਦੱਸ ਦਾਂਗੇ।
ਬਾਲੇ ਤਾਂ ਨਹੀਂ ਮੰਗਦੇ ਕਿਤੇ ਬੋਰੀ ਰੁਪਈਆਂ ਦੀ ਮੰਗ ਲਈ ਇਹਦੇ ਮੰਗੋ ਆ, ਪੈਸੇ ਓਨੇ ਕੀ ਲਾਵਾਂਗੇ ਜਿੰਨੇ ਕੁ ਰੁਪਈਏ ਇਹ ਓਟਦੀ ਆ।
ਨਹੀਂ, ਬਾਹਲੇ ਨਹੀਂ ਮੰਗਦੇ ਜੀ। ਨਹੀਂ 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 ਨਹੀਂ। ਹਾਂਜੀ ਹਾਂਜੀ।
ਤੇ ਹੁਣ ਆ ਜਾ ਗਹਿਰੀ, ਝੋਟੀ ਤੇ ਲਿਆਓ ਦੇ ਤੇ ਮਾਰਦੇ ਕੈਮਰਾ। ਆਹ ਕੱਟੀ ਵੀ ਬਾਈ ਨੇ ਵੇਚਣੀ ਆ। ਇਹਦੀ ਉਮਰ ਕਿੰਨੀ ਕਾ ਜੀ?
ਇਹਦੀ ਪੌਣੇ ਦੋ ਸਾਲ ਜੀ।
ਕੁੱਲ ਸੰਭਾਲ ਸੰਭੂਲ ਇਹਦੀ ਵੀ ਚੰਗੀ ਕਰੀ ਲੱਗਦੀ ਆ।
ਹਾਂਜੀ। ਇਹ ਸੰਭਾਲ ਤਾਂ ਜੀ, ਇਹ ਤਾਂ ਨਿਰਾ ਕਣਕ ਦੇ ਦਾਣੇ ਨਾਲ ਪਲਦੀਆਂ ਨੇ।
ਚਾਰ ਚੂਰ ਤਾਂ ਨਹੀਂ ਬਾਹਲਾ ਡਿੱਗਦੇ?
ਚ ਨਹੀਂ ਨਹੀਂ, ਚਾਰ ਨਹੀਂ, ਬਾਹਲਾ ਨਹੀਂ ਪਾਉਂਦਾ ਉਹ, ਜਿੰਨਾ ਕੁ ਖਾਂਦਾ ਪਸ਼ੂ ਨੂੰ ਤਾਂ।
ਨਾਰਮਲ ਜਿੰਨਾ ਕੰਮ ਜ਼ਿਮੀਂਦਾਰ ਪਾਉਂਦਾ, ਤੂੜੀ ਤਾੜੀ ਦੇ ਬਚਤ ਦੇ ਚੱਕਰ 'ਚ ਲੱਗ ਗਏ ਆਪਾਂ ਪਾਉਣ।
ਹਾਂਜੀ ਹਾਂਜੀ ਹਾਂਜੀ
ਵੈਸੇ ਹੈਗਾ ਵੀ ਲਾਹੇਵੰਦ ਆ ਬਾਈ, ਹਨਾ?
ਹਾਂਜੀ ਹਾਂਜੀ ਹਾਂਜੀ।
ਇਹ ਲਾਹੇਵੰਦ ਵੀ ਆ ਕਿਉਂਕਿ ਜਿਹੜੇ ਸੱਜਣ ਨੇ ਯਾਰ ਬਾਹਲਾ ਖਰਚਾ ਨਹੀਂ ਕਰਨਾ, ਥੋੜੇ ਖਰਚੇ ਨਾਲ ਜਾਨਵਰ ਤਿਆਰ ਕਰਨੇ ਨੇ ਚਾਰ, ਉਹਨਾਂ ਵਾਸਤੇ ਲਾਹੇਵੰਦ ਵੀ ਆ। ਤੇ ਝੋਟੀ ਦੀ ਯਾਰ ਕੁਆਲਿਟੀ ਕਬੂਲਟੀ ਇਹਦੀ ਵੀ ਚੰਗੀ ਆ, ਉੱਤੇ ਬਾਡੀ ਬੂਡੀ ਦੀ ਕੁਆਲਿਟੀ ਵੀ ਚੰਗੀ ਆ। ਹੁਣ ਡਰਦੀ ਆ ਥੋੜੀ ਜਿਹੀ ਹਨਾ, ਤੁਰਨੀ ਤਾਂ ਨਹੀਂ ਖੋਲ ਕੇ?
ਤੁਰ ਵੀ ਪਊਗੀ, ਤੋਰ ਲਾਂਗੇ।
ਆ ਬੋਚ ਕੇ ਤੋਰਦੇ। ਆ ਜਾ ਗਹਿਰੀ, ਇੱਧਰਲੇ ਬੰਨੇ ਹੋ ਕੇ ਦਿਖਾ ਦੇ। ਉਮਰ ਕਿੰਨੀ ਦੱਸੀ ਆ ਬਾਈ ਦੀ?
ਪੌਣੇ ਦੋ ਸਾਲ ਬਈ।
ਕੁੱਲ ਗੱਬਣ ਤਾਂ ਨਹੀਂ ਕਰਵਾਈ?
ਹਾਂਜੀ। ਨਾ, ਗੱਭਣ ਨਹੀਂ ਅਜੇ, ਅਮ, ਤਾਰਾਂ ਵੀ ਦਿੱਤੀ ਨਹੀਂ ਤਾਰ।
ਆ ਬਾਡੀ ਬੂਡੀ ਵਜਨ ਵਜਨ ਤਾਂ ਹੋ ਰਿਹਾ ਹਨਾ।
ਹਾਂਜੀ ਬ ਹਾਂਜੀ ਹਾਂ, ਤਿਆਰ ਹੈ ਜੀ।
ਦੰਦਾਂ 'ਚ ਤਾਂ ਖੀਰੀ ਹੋਊ ਪੌਣੇ ਦੋ ਸਾਲ ਦੇ ਹਿਸਾਬ ਨਾਲ। ਆ ਦੰਦਾਂ 'ਚ ਹੋਊਗੀ ਖੀਰੀ, ਉਮਰ ਹੈਗੀ ਆ ਪੌਣੇ ਦੋ ਸਾਲ ਤੇ ਕੁਆਲਿਟੀ ਹੈਗੀ ਆ ਟੌਪ। ਜੇ ਗੱਲਬਾਤ ਕਰ ਲਈਏ, ਜੈਡ ਬਲੈਕ ਆ ਗਈ ਬਿਲਕੁਲ। ਤੇ ਖੜਨੀ ਖੁੜਨੀ ਵੀ ਝੋਟੀ ਦੀ ਚੰਗੀ ਆ ਤੇ ਤੋਰਾ ਤੂਰਾ ਵੀ ਯਾਰ ਬਾ ਕਮਾਲ ਆ। ਜੇ ਗੱਲਬਾਤ ਕਰ ਲਈਏ, ਘੋੜੀਆਂ ਵਾਲਾ ਸਿਸਟਮ ਹੀ ਆ, ਬੋਚ ਕੇ ਬੋਚ ਕੇ ਬੰਨਦੇ, ਡਰਦੀ ਆ ਥੋੜਾ ਜਿਹਾ ਨਾ।
ਹਾਂਜੀ।
ਆ ਇੱਥੋਂ ਜਿਹੜੀ ਇਹਦੀ ਸ਼ੇਪ ਆ ਨਾ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਆਰਡਰ ਵਾਲੀ ਸ਼ੇਪ ਬਣਾਊਗੀ ਨਾ, ਇੱਥੋਂ ਦਿਖਾ ਦੇ ਪਿਛਾਂਹ ਤੋਂ ਵੀ ਸ਼ੇਪ ਸ਼ੂਪ ਚੰਗੀ ਬਣਾਊਗੀ। ਥਣ ਸਿੰਗਲ ਚਾਰ ਹੀ ਨੇ, ਕੋਈ ਫਾਲਤੂ ਹੁੰਦਾ ਕਈ ਵਾਰੀ?
ਹਾਂ, ਚਾਰ ਜੀ। ਨਾ, ਨਹੀਂ ਨਹੀਂ ਨਹੀਂ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਵੀ ਮੋਬਾਈਲ 'ਤੇ ਹੀ ਕਰ ਲਾਂਗੇ ਜੀ।
ਮੋਬਾਈਲ ਨੰਬਰ ਤੇ ਕਰਾਂਗੇ ਕੰਮ ਇਹਦਾ ਵੀ ਆ, ਜਿਆਦੇ ਨਾ ਮੰਗ ਲੈ ਵਾਲੇ। ਹੁਣ ਗਹਿਰੀ ਇੱਧਰ ਮੱਝ ਤੇ ਵੀ ਮਾਰ ਦੇ, ਦੋਹੇ ਚੀਜ਼ਾਂ ਦਿਖਾ ਦੇ। ਤੇ ਹੈਗੀਆਂ ਘਰੇਲੂ ਸੱਜਣ ਕੋਲੇ ਨੇ, ਵਪਾਰ ਦਾ ਕੰਮ ਨਹੀਂ, ਘਰੇਲੂ ਜਾਨਵਰ ਨੇ। ਬਾਈ ਕਹਿੰਦਾ ਕਿਸੇ ਸਿਸਟਮ ਕਰਕੇ ਇਹ ਸੇਲ ਕਰਨੇ ਨੇ। ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਇਕਾਹਠ ਚੌਦਾਂ ਸੱਤ ਸੌ ਤਰਾਨਵੇਂ।
ਹਾਂਜੀ, ਹਾਂ, ਇੱਕ ਵਾਰੀ ਇਧਰੋਂ ਦਿਖਾ ਦੇ, ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਇਕਾਹਠ ਚੌਦਾਂ ਸੱਤ ਸੌ ਤਰਾਨਵੇਂ।
ਹਾਂਜੀ, ਪਿੰਡ ਕਲਾਣਾ, ਤਹਿਸੀਲ ਬੁਢਲਾਡਾ ਤੇ ਜ਼ਿਲ੍ਹਾ ਮਾਨਸਾ।
ਪਿੰਡ, ਹਾਂਜੀ ਹਾਂਜੀ।
ਝੋਟੀ ਕੇਰਾ ਹੋਰ ਤੋਰ ਦਿਓ ਇੱਕ ਵਾਰੀ, ਕਿਉਂਕਿ ਦੇਖਣ ਵਾਲੇ ਸੱਜਣਾ ਦੀ ਹਰੇਕ ਪੱਖ ਤੋਂ ਤਸੱਲੀ ਕਰਾ ਦਿਓ ਤੋਰ ਕੇ, ਕਿਉਂਕਿ ਕਈ ਵਾਰੀ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਹੁੰਦੀ ਆ, ਉਹ ਆਨਲਾਈਨ ਵੀ ਭੇਜੀ ਜਾਂਦੀ ਆ, ਕਿਉਂਕਿ ਹਾਲੇ ਤਾਂ ਇਹ ਗੱਭਣੀ ਆ। ਬਾਕੀ ਜਿਹੜੇ ਸੱਜਣ ਦੇ ਯਾਰ ਪਸੰਦ ਆਊਗੀ, ਉਹ ਨੇੜੇ ਆ ਕੇ ਚੇਪਾ ਚੂਪਾ ਲਾ ਕੇ ਵੀ ਲੈ ਜਾਓ ਪਾਸ ਕਰਕੇ ਬਾਈ ਤੋਂ। ਲੈ ਚਲੋ, ਇਹਨੂੰ ਚਲਾ ਦਿਓ ਆ। ਇੱਥੋਂ ਅਗਲੇ ਬੰਨੇ ਆਰਡਰ ਉਡਰ ਚੈੱਕ ਕਰ ਲਓ ਤੇ ਉੱਤੋਂ ਬਾਡੀ ਬੂਡੀ ਬਾਡੀ ਬੂਡੀ ਦੀ ਵੀ ਲਾਜਵਾਬ ਆ, ਪੂਰੀ ਟਰੱਕ ਜਿੱਡੀ ਬਾਡੀ ਆ। ਐ ਨੂੰ ਚਲਾ ਦਿਓ ਜੀ, ਲੰਬੀ ਚਲਾ ਦਿਓ ਇਧਰਲੇ ਬੰਨੇ ਨੂੰ। ਸੂਆ ਸੂੰਦੀ ਆ ਤੀਜਾ ਤੇ ਕੱਢਦੀ ਆ ਇੱਕ ਹਫਤਾ ਦਿਨਾਂ ਦੇ ਹਿਸਾਬ ਨਾਲ, ਜਾਨ ਦੇ ਹਿਸਾਬ ਨਾਲ ਦੋ ਚਾਰ ਦਿਨ ਉੱਪਰ ਵੀ ਲਿਆ ਸਕਦੀ ਆ। ਤੇ ਹੈਗੀ ਆ ਘਰੇਲੂ ਪਰਿਵਾਰ ਕੋਲੇ, ਕਿਉਂਕਿ ਕਈ ਸੱਜਣ ਸ਼ੌਕੀਨ ਹੁੰਦੇ ਨੇ ਵੀ ਆਪਾਂ ਨੇ ਘਰੇਲੂ ਸੱਜਣਾ ਤੋਂ ਜਾਨਵਰ ਲੈਣਾ, ਤੇ ਉਹ ਬਾਈ ਖਰੀਦ ਸਕਦੇ ਨੇ। ਤੇ ਦੁੱਧ ਬਾਈ ਨੇ ਜਿਵੇਂ ਦੱਸਿਆ ਵੀ ਚੌਦਾਂ ਪੰਦਰਾਂ ਕਿਲੋ ਦੁੱਧ ਇਹਨੇ ਦੂਜੇ ਸੂਏ ਪਾਇਆ, ਇਸ ਵਾਰੀ ਸੂੰਦੀ ਆ ਤੀਜਾ ਸੂਆ। ਤੇ ਨੰਬਰ ਬਾਈ ਹੋਰਾਂ ਦਾ ਵੀਡੀਓ 'ਚ ਹੀ ਲਾ ਦੂੰਗਾ, ਜਿਹੜੇ ਸੱਜਣ ਨੂੰ ਇਹਨਾਂ ਦੋਨਾਂ ਚੋਂ ਜਿਹੜਾ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।